ਨਾਤੀ ਐ ਨੀ ਉਹਨੇ ਡੋਲਿਆ ਪਾਣੀ। ਬਾਬਲ ਦੀ ਬੇਟੀ ਨਾਤੀ ਐ ਨੀ ਉਹਨੇ ਡੋਲਿਆ ਪਾਣੀ।
ਸਾਡੇ ਆਂਗਣ 'ਚ
ਘੜਾ ਨੀ ਕੀਹਨੇ ਡੋਲਿਆ ਪਾਣੀ।
ਸਾਡੇ ਆਂਗਣ 'ਚ
ਘੜਾ ਜੀ ਕੀਹਨੇ
ਡੋਲਿਆ ਪਾਣੀ। ਸਾਡੇ
ਮਾਮੇ ਦੀ ਭਾਣਜੀ
ਨਾਤੀ ਐ ਨੀ ਉਹਨੇ ਡੋਲਿਆ ਪਾਣੀ। ਮਾਮੇ ਦੀ ਭਾਣਜੀ ਨਾਤੀ ਐ ਨੀ ਉਹਨੇ ਡੋਲਿਆ ਏ ਪਾਣੀ।
ਫੁੱਲਾਂ ਭਰੀ ਚੰਗੇੜ ਇੱਕ ਫੁੱਲ
ਲੋਹੜੀ ਦਾ
ਨੀ ਏ। ਫੁੱਲਾਂ ਭਰੀ ਚੰਗੇੜ ਇੱਕ
ਫੁੱਲ ਲੋਹੜੀ ਦਾ।
ਨੀ ਏ ਐਸ ਵੇਲੇ ਜ਼ਰੂਰ ਬਾਬਲ ਲੋਹੜੀ ਦਾ ਨੀ ਏ। ਐਸ ਵੇਲੇ ਜ਼ਰੂਰ ਬਾਬਲ ਲੋਹੜੀ ਦਾ। ਨੀ ਏ ਫੁੱਲਾਂ ਭਰੀ ਚੰਗੇੜ ਇੱਕ ਫੁੱਲ ਲੋਹੜੀ ਦਾ ਨੀ ਏ। ਫੁੱਲਾਂ ਭਰੀ ਚੰਗੇੜ ਇੱਕ ਫੁੱਲ ਲੋਹੜੀ ਦਾ। ਨੀ ਏ ਐਸ ਵੇਲੇ ਜ਼ਰੂਰ ਮਾਮਾ ਲੋਹੜੀ ਦਾ ਨੀ ਏ।
ਇਸ
ਐਸ ਵੇਲੇ
ਜ਼ਰੂਰ ਮਾਮਾ ਲੋਹੜੀ ਦਾ।
ਨੀ ਏ ਫੁੱਲਾਂ ਭਰੀ ਚੰਗੇੜ ਇੱਕ ਫੁੱਲ ਲੋਹੜੀ ਦਾ ਨੀ ਏ। ਫੁੱਲਾਂ ਭਰੀ ਚੰਗੇੜ ਇੱਕ
ਫੁੱਲ ਲੋਹੜੀ ਦਾ।
ਨੀ ਏ ਐਸ ਵੇਲੇ ਜ਼ਰੂਰ ਨਾਨਾ
ਲੋਹੜੀ ਦਾ ਇਸ
ਨੀ ਏ। ਐਸ ਵੇਲੇ
ਜ਼ਰੂਰ ਨਾਨਾ ਲੋਹੜੀ ਦਾ।
ਨੀ ਏ ਫੁੱਲਾਂ ਭਰੀ ਚੰਗੇੜ ਇੱਕ ਫੁੱਲ ਲੋਹੜੀ ਦਾ ਨੀ ਏ। ਫੁੱਲਾਂ ਭਰੀ ਚੰਗੇੜ ਇੱਕ ਫੁੱਲ
ਲੋਹੜੀ ਦਾ।
ਨੀ ਏ ਐਸ ਵੇਲੇ ਜ਼ਰੂਰ ਚਾਚਾ ਲੋਹੜੀ ਦਾ ਨੀ ਏ। ਐਸ ਵੇਲੇ
ਜ਼ਰੂਰ ਚਾਚਾ ਲੋਹੜੀ ਦਾ।
ਨੀ ਏ ਫੁੱਲਾਂ ਭਰੀ ਚੰਗੇਰ ਇੱਕ
ਫੁੱਲ ਲੋਹੜੀ ਦਾ ਫੁੱਲਾਂ ਭਰੀ ਚੰਗੇਰ ਫੁੱਲ ਲੋਹੜੀ ਦਾ।
ਨੀ ਇੱਕ ਨੀ ਐਸ ਵੇਲੇ ਜ਼ਰੂਰ ਫੱਫੜ ਲੋਹੜੀ ਦਾ, ਨੀ ਐਸ ਵੇਲੇ ਜ਼ਰੂਰ ਫੱਫੜ ਲੋਹੜੀ ਦਾ।
ਸੱਚ ਦੱਸੂ।
ਨੀ ਇਹ ਫੁੱਲਾਂ ਭਰੀ ਚੰਗੇਰ ਇੱਕ ਫੁੱਲ ਲੋਹੜੀ ਦਾ, ਨੀ ਇਹ
ਫੁੱਲਾਂ ਭਰੀ ਚੰਗੇਰ ਇੱਕ ਫੁੱਲ ਲੋਹੜੀ ਦਾ।
ਨੀ ਐਸ ਵੇਲੇ ਜ਼ਰੂਰ ਵੀਰਨ ਲੋਹੜੀ ਦਾ, ਨੀ ਐਸ ਵੇਲੇ ਜ਼ਰੂਰ ਵੀਰਨ
ਇਸ ਲੋਹੜੀ ਦਾ।
ਆਂਗਣ ਸਾਡੇ ਚੀਕਣਾ ਨੀ ਕਿਹਨੇ ਡੋਲ੍ਹਿਆ ਪਾਣੀ।
ਦੇ ਚੀਕੜਾ ਨੀ ਕਿਹਨੇ ਡੋਲ੍ਹਿਆ ਪਾਣੀ, ਆਂਗਣ ਸਾਡੇ ਚੀਕੜਾ ਨੀ ਕਿਹਨੇ ਡੋਲ੍ਹਿਆ ਪਾਣੀ। ਦਾਦੇ ਦੀ ਪੋਤਰੀ ਨਾਤੀ ਐ ਨੀ ਉਹਨੇ ਡੋਲ੍ਹਿਆ ਪਾਣੀ। ਦਾਦੇ ਦੀ ਪੋਤਰੀ ਨਾਤੀ ਐ ਨੀ ਉਹਨੇ ਡੋਲ੍ਹਿਆ ਪਾਣੀ। ਆਂਗਣ ਸਾਡੇ ਚੀਕੜਾ ਨੀ ਕਿਹਨੇ ਡੋਲ੍ਹਿਆ ਪਾਣੀ। ਆਂਗਣ ਸਾਡੇ ਚੀਕੜਾ ਨੀ ਕਿਹਨੇ ਡੋਲ੍ਹਿਆ ਪਾਣੀ। ਬਾਬਲ ਦੀ ਬੇਟੀ ਨਾਤੀ ਐ ਨੀ ਉਹਨੇ ਡੋਲ੍ਹਿਆ ਪਾਣੀ।
ਬਾਬਲ ਦੀ ਬੇਟੀ ਨਾਤੀ ਐ ਨੀ ਉਹਨੇ ਡੋਲ੍ਹਿਆ ਏ ਪਾਣੀ। ਮੰਮੀ
ਨੇ ਡੋਲ੍ਹਿਆ ਆਂਗਣ ਸਾਡੇ ਚੀਕੜਾ ਨੀ ਕਿਹਨੇ ਡੋਲ੍ਹਿਆ ਪਾਣੀ।
ਪਾਣੀ।
ਮਾਸੀ ਦੀ ਭਾਣਜੀ ਨਾਤੀ ਐ ਨੀ ਉਹਨੇ ਡੋਲ੍ਹਿਆ ਪਾਣੀ। ਮਾਸੀ
ਦੀ ਭਾਣਜੀ ਨਾਤੀ ਐ ਨੀ ਉਹਨੇ ਡੋਲ੍ਹਿਆ ਏ ਪਾਣੀ।
ਆਂਗਣ ਸਾਡੇ ਚੀਕੜਾ ਨੀ ਕਿਨੇ ਡੋਲਿਆ ਆਂਗਨ ਸਾਡੇ ਚੀਕੜਾ ਨੀ ਕਿਨੇ
ਪਾਣੀ। ਡੋਲਿਆ ਪਾਣੀ।
ਭੂਆ ਦੀ ਭਤੀਜੀ
ਨਾਤੀ ਐ ਨੀ ਉਹਨੇ ਡੋਲਿਆ ਪਾਣੀ।
ਭੂਆ ਦੀ
ਭਤੀਜੀ ਨਾਤੀ ਐ ਨੀ ਉਹਨੇ ਡੋਲਿਆ ਪਾਣੀ।
ਆਂਗਨ ਸਾਡੇ ਚੀਕੜਾ ਨੀ ਕਿਨੇ ਡੋਲਿਆ ਪਾਣੀ। ਆਂਗਨ ਸਾਡੇ ਚੀਕੜਾ ਨੀ ਕਿਨੇ ਡੋਲਿਆ ਪਾਣੀ। ਭਾਈ ਦੀ ਭੈਣ ਨਾਤੀ ਐ ਨੀ ਉਹਨੇ
ਡੋਲਿਆ ਪਾਣੀ।
ਭਾਈ ਦੀ ਭੈਣ ਨਾਤੀ ਐ ਨੀ ਉਹਨੇ ਡੋਲਿਆ ਪਾਣੀ। ਆਂਗਨ ਸਾਡੇ ਚੀਕੜਾ ਨੀ ਕਿਨੇ ਡੋਲਿਆ ਪਾਣੀ। ਮਾਮੇ ਦੀ ਭਾਣਜੀ ਨਾਤੀ ਐ ਨੀ ਉਹਨੇ ਡੋਲਿਆ ਪਾਣੀ। ਮਾਮੇ ਦੀ ਭਾਣਜੀ ਨਾਤੀ ਐ ਨੀ ਉਹਨੇ ਡੋਲਿਆ ਪਾਣੀ। ਆਂਗਨ ਸਾਡੇ ਚੀਕੜਾ ਨੀ ਕਿਨੇ ਡੋਲਿਆ ਪਾਣੀ।
ਕੱਪੜੇ ਪੰਮੇ ਦਾ ਲੋਈ ਦੇ ਚਲੋ।
ਮੇਰੀ ਲਾਡਲੀ ਭੈਣੇ, ਪਹਿਲਾ ਮਾਂਜਾ ਕਿਨੇ ਦਿਆ?
ਮਾਤਾ ਮੇਰੀ ਸਤ ਸੁਹਾਗਣ, ਪਹਿਲਾ ਮਾਂਜਾ ਉਹਨੇ ਦਿਆ। ਮਾਤਾ ਮੇਰੀ ਸਤ ਸੁਹਾਗਣ, ਪਹਿਲਾ ਮਾਂਜਾ ਉਹਨੇ ਦਿਆ।
ਮਾਤਾ ਮੇਰੀ ਸਤ ਸੁਹਾਗਣ, ਪਹਿਲਾ ਮਾਂਜਾ ਉਹਨੇ ਦਿਆ। ਮਾਤਾ ਮੇਰੀ ਸਤ ਸੁਹਾਗਣ, ਪਹਿਲਾ ਮਾਂਜਾ ਉਹਨੇ ਦਿਆ।
ਸੱਚ ਦੱਸੀਂ ਮੇਰੀ ਲਾਡਲੀ ਭੈਣੇ, ਪਹਿਲਾ ਮਾਂਜਾ ਕੀਨੇ ਦਿਆ? ਸੱਚ ਦੱਸੀਂ ਮੇਰੀ ਲਾਡਲੀ ਭੈਣੇ, ਪਹਿਲਾ ਮਾਂਜਾ ਕੀਨੇ ਦਿਆ?
ਸੱਚ ਦੱਸੀਂ ਮੇਰੀ ਲਾਡਲੀ ਭੈਣੇ, ਪਹਿਲਾ ਮਾਂਜਾ ਕੀਨੇ ਦਿਆ? ਸੱਚ ਦੱਸੀਂ ਮੇਰੀ
ਲਾਡਲੀਏ ਭੈਣੇ, ਪਹਿਲਾ ਮਾਂਜਾ ਕੀਹਨੇ ਦਿਆ?
ਮਾਮੀ ਤਾਂ ਮੇਰੀ ਸਾਤ
ਸੁਹਾਗਣ, ਪਹਿਲਾ ਮਾਂਜਾ ਉਹਨੇ ਦਿਆ। ਮਾਮੀ ਤਾਂ ਮੇਰੀ ਸਾਤ ਸੁਹਾਗਣ, ਪਹਿਲਾ ਮਾਂਜਾ ਉਹਨੇ ਦਿਆ।
ਮਾਮੀ ਤਾਂ ਮੇਰੀ ਸਾਤ ਸੁਹਾਗਣ, ਪਹਿਲਾ ਮਾਂਜਾ ਉਹਨੇ ਦਿਆ। ਮਾਮੀ ਤਾਂ ਮੇਰੀ ਸਾਤ ਸੁਹਾਗਣ, ਪਹਿਲਾ ਮਾਂਜਾ ਉਹਨੇ ਦਿਆ।
ਕਟੋਰਾ ਵਟਣੇ ਦਾ ਜਿੰਦੜੀ, ਕਟੋਰਾ ਵਟਣੇ ਦਾ ਜਿੰਦੜੀ।
ਕਟੋਰਾ। ਕਟੋਰਾ ਤਾਂ ਨਹੀਂ ਕਹਿਣਾ, ਬੋ ਬੋ ਜਦੋਂ ਹੁੰਦਾ ਹੀ ਨਹੀਂ ਹੈਗਾ ਵਿਚਾਰੇ ਦਾ ਬੋ
ਬੋ ਬੋ
ਕਟੋਰਾ ਵਟਣੇ ਦਾ ਜਿੰਦੜੀ, ਕਟੋਰਾ ਵਟਣੇ ਦਾ ਜਿੰਦੜੀ।
ਮਿੱਠਾ ਗੁੜ ਭੇਲੀ ਦਾ ਜਿੰਦੜੀ, ਮਿੱਠਾ ਗੁੜ ਭੇਲੀ ਦਾ ਜਿੰਦੜੀ।
ਹੁਣ ਤਾਂ ਨਹੀਂ ਬੋ ਬੋ।
ਜਿੰਦੜੀ, ਵੇ ਰੌਣਕ ਕੁੜੀਆਂ ਦੀ ਜਿੰਦੜੀ।
ਬੋ ਬੋ।
ਬੋ ਕਟੋਰਾ ਵਟਣੇ ਦਾ ਜਿੰਦੜੀ, ਕਟੋਰਾ ਵਟਣੇ ਦਾ ਜਿੰਦੜੀ। ਮਿੱਠਾ ਗੁੜ ਭੇਲੀ ਦਾ ਜਿੰਦੜੀ, ਮਿੱਠਾ ਗੁੜ ਭੇਲੀ ਦਾ ਜਿੰਦੜੀ। ਬੋ ਬੋ ਕੇ ਰੌਣਕ ਮੁੰਡਿਆਂ ਦੀ ਜਿੰਦੜੀ, ਕੇ ਰੌਣਕ ਮੁੰਡਿਆਂ ਦੀ ਜਿੰਦੜੀ।
ਵਗ ਜਾ, ਹੋ ਜਾ ਗਾਹਾਂ। ਚੱਲ ਜੀ।
ਲੱਡੂ ਲੈ ਲੈ ਪਹਿਲਾਂ ਜੋੜਾ।
ਪਹਿਲਾਂ ਲੱਡੂ ਪਵਾ ਦੇ ਝੋਲੀ ਚ।
ਮਾਮਾ ਜੀ ਗੁੜੀਆ ਨੂੰ ਹੁਣ ਗੋਦੀ ਚੱਕਦੇ ਨੇ ਨਾ।
ਦੋਏ ਹੱਥ ਕਰਕੇ ਐਂ ਬੋਚ ਲਈ ਪੁੱਤ ਲੱਡੂ।
ਇਹ ਖੇਸ 'ਚ ਰੱਖ ਲੈਂਦਾ ਹੱਥ ਉੱਤੇ। ਨਹੀਂ ਬੋਚ ਲਈ।
ਹਾਂ, ਹਾਂ।
ਪਾ ਲਓ।
ਐਸ ਵੇਲੇ।
ਗਾ ਲਓ ਜੀ, ਗਾ ਲਓ, ਸੰਤ ਗਾ ਲਓ। ਲੋ, ਸੋਹਣਾ ਜਿਹਾ ਗਾ ਦਿਓ ਆਂਟੀ।
ਹੋਰ ਗੀਤ ਹੈ।
ਮਾਮਾ ਲੋਹੜੀ ਦਾ। ਤੇ ਫੁੱਲਾਂ ਭਰੀ ਚੰਗੇੜ, ਇੱਕ ਫੁੱਲ ਲੋਹੜੀ ਦਾ ਨੀ। ਫੁੱਲਾਂ ਭਰੀ ਚੰਗੇੜ, ਇੱਕ ਫੁੱਲ ਲੋਹੜੀ ਦਾ ਨੀ। ਐਸ ਵੇਲੇ ਜ਼ਰੂਰ ਮਾਮਾ ਲੋਹੜੀ ਦਾ ਨੀ।
ਐਸ ਵੇਲੇ ਜ਼ਰੂਰ।
ਹਾਂ, ਪਾਤੀ ਜੀ। ਇਹ ਰਾਤ ਦਾ ਪ੍ਰੋਗਰਾਮ ਹੋਇਆ ਸੀ, ਹਲਦੀ ਇੱਥੇ।